ਗਰਮੀ ਦੀ ਗੱਲ ਕਰ ਰਹੇ ਹਾਂ ਤੇ ਬਾਪੂ ਜੀ ਵੀ ਅੱਜ ਚੁਪਹਿਰਾ ਸਾਹਿਬ ਕਰ ਰਹੇ ਕੱਟ ਰਹੇ ਨੇ ਵੱਡੀ ਗ- ਅਹ ਗਰਮੀ ਦੇ ਵਿੱਚ। ਬਾਪੂ ਜੀ, ਕੀ ਨਾਮ ਹੈ, ਕਿਹੜੀ ਜਗ੍ਹਾ ਤੋਂ ਆਏ ਜੀ?
ਮੈਂ ਰਮਦਾਸ ਤੋਂ ਆਇਆ, ਸਮਾਧ ਬਾਬਾ ਬੁੱਢਾ ਸਾਹਿਬ।
ਬਾਪੂ ਜੀ, ਇੰਨੀ ਗਰਮੀ ਹੈ, ਉਸ ਦੇ ਬਾਵਜੂਦ ਵੀ ਗੁਰੂ ਘਰ ਆਏ ਹੋ, ਚੁਪਹਿਰਾ ਸਾਹਿਬ ਕੱਟ ਰਹੇ ਹੋ, ਕਿਵੇਂ ਦਾ ਲੱਗ ਰਿਹਾ?
ਮੈਂ ਬਹੁਤ ਵਧੀਆ ਲੱਗਦਾ। ਮੈਂ ਪਹਿਲਾਂ ਇੱਥੇ ਰਹਿੰਦਾ ਹਾਂ ਸੁਲਤਾਨਵਿੰਡ ਰੋਡ ਤੇ।
ਹੂੰ ਅੱਛਾ ਜੀ।
ਤੇ ਮੈਂ ਦੋ ਵਜੇ ਆਉਂਦਾ ਰਿਹਾ ਜੇ ਇੱਥੇ ਸੇਵਾ ਕਰਨ ਰਾਤ ਰਾਤ।
ਰਾਤ ਨੂੰ? ਹੂੰ
ਤੇ ਮੈਨੂੰ ਬੜਾ ਕੁਝ ਦਿੱਤਾ ਜੇ ਮਾਲਕ ਨੇ।
ਅੱਛਾ, ਅੱਜ ਤੱਕ ਜੋ ਮੰਗਿਆ ਸੋ ਪਾਇਆ?
ਜੋ ਮੰਗਨੇ ਉਹ ਤੇ ਮਿਲਦਾ।
ਅਸੀਂ ਦੇਖ ਰਹੇ ਹਾਂ ਗਰਮੀ ਜਿਹੜੀ ਹੈ ਸਿੱਧੀ ਪੈ ਰਹੀ ਹੈ, ਮਗਰ ਉਸ ਦੇ ਬਾਵਜੂਦ ਵੀ ਕੋਈ ਮਹਿਸੂਸ ਨਹੀਂ ਹੋ ਰਹੀ ਗਰਮੀ?
ਹਾਂਜੀ, ਨਾ, ਕੋਈ ਗੱਲ ਹੀ ਨਹੀਂ।
ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਮਹਾਰਾਜ ਦੀ ਕਿਰਪਾ।
ਕੁਝ ਕਹਿਣਾ ਚਾਹੋਗੇ ਸੰਗਤਾਂ ਨੂੰ ਜੋ ਨਹੀਂ ਪਹੁੰਚ ਪਾਉਂਦੀਆਂ ਉੱਥੇ?
ਸੰਗਤਾਂ ਇਹੋ ਹੀ ਆ ਵੀ ਆਉਣ, ਦਰਸ਼ਨ ਕਰਨ, ਹੈ ਨਾਮ ਜਪਣ, ਬਾਣੀ ਪੜ੍ਹਨ।
ਹੂੰ
ਬਾਣੀ ਤੇ ਬਾਣੇ ਨਾਲ ਨਾ ਗਿਆ ਸਭ ਕੁਝ। ਜੋ ਕਿ ਇਹ ਬਾਣੀ ਆ ਨਾ, ਬਾਣੀ ਜਿੱਥੇ ਬਾਣੀ ਚੱਲਦੀ ਆ ਨਾ, ਉੱਥੇ ਕੋਈ ਨਹੀਂ ਕੋਈ ਕਰ ਸਕਦਾ।
ਗੁਰੂ ਘਰ ਆ ਕੇ ਅਲੱਗ ਜਿਹਾ ਸਕੂਨ ਮਿਲਦਾ ਹੈ, ਅਸੀਂ ਦੇਖ ਰਹੇ ਹਾਂ।
ਹਾਂਜੀ। ਨਹੀਂ, ਇਹ ਵੀ ਇੱਥੇ ਗੁਰੂ ਘਰ ਦੇ ਚਲੋ ਆਣਗੇ, ਘਰ ਵੀ ਨੰਗੇ ਹੈਗੇ ਹੋ ਤਾਂ ਬਾਣੀ ਪੜੋ ਜਿੰਨੀ ਪੜ੍ਹੀ ਜਾਂਦੀ ਹੈ।
ਹੂੰ ਹੂੰ
ਜੇ ਨਹੀਂ ਨੰਗੇ ਬਾਣੀ ਪੜ੍ਹਨੀ ਆਉਂਦੀ, ਵਾਹਿਗੁਰੂ ਵਾਹਿਗੁਰੂ ਕਰੀ ਜਾਓ। ਹਾਂਜੀ।
ਦੇਖੋ ਜੀ, ਇਹ ਵੀ ਇੱਕ ਆਸਥਾ ਹੈ। ਦੇਖੋ, ਗਰਮੀ ਦੇ ਵਿੱਚ ਬੈਠੇ ਹੋਏ ਨੇ ਤੇ ਨਾਲ ਦੀ ਨਾਲ ਬਾਣੀ ਦਾ ਜਾਪ ਕਰ ਰਹੇ ਨੇ ਤੇ ਇੱਕ ਗੱਲ ਜ਼ਰੂਰ ਕਹਿ ਰਹੇ ਨੇ ਕਿ ਮੈਂ ਪਹਿਲਾਂ ਇੱਥੇ ਲਾਗੇ ਜਦੋਂ ਰਹਿਣਾ ਹੁੰਦਾ ਸਾਂ ਤਾਂ ਮੈਂ ਰਾਤ ਦੋ ਵਜੇ ਇੱਥੇ ਪਹੁੰਚਦਾ ਹੁੰਦਾ ਸਾਂ, ਜਿਹੜੀ ਸੇਵਾ ਸੀ ਉਹ ਕਰਦਾ ਸਾਂ, ਮਗਰ ਅੱਜ ਦੂਰ ਆ, ਮਗਰ ਜਦੋਂ ਵੀ ਆਇਆ ਜਾਂਦਾ, ਜਦੋਂ ਵੀ ਮੇਥੋਂ ਆਇਆ ਜਾਂਦਾ ਤਾਂ ਮੈਂ ਜ਼ਰੂਰ ਇਸ ਅਸਥਾਨ ਤੇ ਜਿਹੜੀ ਹੈ ਉਹ ਸੇਵਾ ਕਰਦਾ, ਨਾਮ ਜਪਦਾ। ਦੇਖੋ, ਲਗਾਤਾਰ ਹਰ ਉਮਰ, ਹਰ ਵਰਗ ਦੇ ਜਿਹੜੇ ਲੋਕ ਨੇ ਇੱਥੇ ਪਹੁੰਚਦੇ ਨੇ, ਸੇਵਾ ਕਰਦੇ ਨੇ ਤੇ ਜੋ ਮੂੰਹੋਂ ਮੰਗੀਆਂ ਮੁਰਾਦਾਂ ਹੁੰਦੀਆਂ ਨੇ ਉਹ ਪਾਉਂਦੇ ਨੇ। ਮੈਂ ਇੱਕ ਧਰਮ ਦੀ ਗੱਲ ਨਹੀਂ ਕਰ ਰਿਹਾ। ਜੇਕਰ ਅਸੀਂ ਇਸ ਸਥਾਨ ਤੇ ਖੜੇ ਹਾਂ ਤਾਂ ਇਸ ਸਥਾਨ ਤੇ ਇਕੱਲੇ ਸਿੱਖ ਹੀ ਨਹੀਂ ਮੌਜੂਦ, ਹਰ ਧਰਮ ਦੇ ਜਿਹੜੇ ਲੋਕ ਨੇ ਇੱਥੇ ਮੌਜੂਦ ਨੇ ਤੇ ਸੰਗਤਾਂ ਜਿਹੜੀਆਂ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚ ਕੇ ਨਤਮਸਤਕ ਹੁੰਦੀਆਂ ਤੇ ਅਲੱਗ ਜਿਹਾ ਜਿਹੜਾ ਸਕੂਨ ਹੈ ਉਹ ਮਹਿਸੂਸ ਕਰਦੀਆਂ ਨੇ। ਅਸੀਂ ਆਸਾ ਕਰਦੇ ਨੇ ਕਰਦੇ ਹਾਂ ਕਿ ਜੋ ਲੋਕ ਇੱਥੇ ਨਹੀਂ ਪਹੁੰਚ ਪਾਉਂਦੇ ਉਹ ਜ਼ਰੂਰ ਇੱਥੇ ਪਹੁੰਚਣ। ਅਸੀਂ ਲਗਾਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕਿਵੇਂ ਦਾ ਸਕੂਨ ਮਾਨ ਰਹੇ ਹੋ ਤੁਸੀਂ ਇੱਥੇ ਚੁਪਹਿਰਾ ਸਾਹਿਬ ਕੱਟ ਰਹੇ ਹੋ?
ਬਾਬਾ ਜੀ ਬੜਾ ਖੁਸ਼ ਆ, ਬੜੇ ਆਨੰਦ ਬੱਝੇ ਬਾਬਾ ਜੀ ਦੇ, ਬੜੀ ਕਿਰਪਾ। ਹਾਂਜੀ।
ਇੰਨੀ ਗਰਮੀ ਆ, ਉਸ ਦੇ ਬਾਵਜੂਦ ਵੀ ਦੇਖੋ।
ਬਾਬਾ ਜੀ ਬਹੁਤ ਨਜ਼ਾਰੇ ਆ, ਬਹੁਤ ਕਿਰਪਾ ਗੁਰੂ ਸਾਹਿਬ ਦੀ।
ਹਰ ਐਤਵਾਰ ਆਉਂਦੇ ਹੋ?
ਹਰ ਐਤਵਾਰ ਨੂੰ।
ਕੋਈ ਸੰਗਤਾਂ ਨੂੰ ਕੁਝ ਕਹਿਣਾ ਚਾਹੋਗੇ ਜੋ ਨਹੀਂ ਪਹੁੰਚ ਪਾਉਂਦੇ?
ਨਹੀਂ, ਮੈਂ ਤੇ ਹੱਥ ਜੋੜੂ ਵੀ ਜਿਹਨੇ ਨਹੀਂ ਆ ਸਕਦਾ ਉਹ ਆਪਣਾ ਘਰੇ ਬਹਿ ਕੇ ਪ੍ਰੋਗਰਾਮ ਵੇਖ ਲੇ, ਪਰ ਹਰ ਐਤਵਾਰ ਇੱਥੇ ਆਉਣਾ ਚਾਹੀਦਾ ਸੰਗਤ ਨੂੰ, ਹਾਜ਼ਰੀ ਭਰਨੀ ਚਾਹੀਦੀ ਬਾਬਾ ਜੀ ਦੀ। ਜੋ ਵੀ ਮੰਗੀਏ ਬਾਬਾ ਜੀ ਉਹ ਦਿੰਦੇ ਆ, ਹਰ ਮਨੋਕਾਮਨਾ ਪੂਰੀ ਹੁੰਦੀ ਹੈ।
ਅੱਖਾਂ ਵੀ ਭਰ ਰਹੀਆਂ।
ਹਾਂਜੀ ਯਾਰ, ਇਹੋ ਹੀ ਆ ਵੀ ਸਾਰੀ ਸੰਗਤ ਜਿੱਥੇ ਤੱਕ ਇਹ ਆਵਾਜ਼ ਜਾਂਦੀ ਹੈ ਨਾ, ਹਰ ਐਤਵਾਰ ਬੰਦੇ ਨੂੰ ਆਉਣਾ ਚਾਹੀਦਾ, ਭਾਵੇਂ ਦੋ ਮਿੰਟ ਵੀ ਹਾਜ਼ਰੀ ਭਰੇ ਬਾਬਾ ਜੀ ਚਰਨਾਂ ਵਿੱਚ। ਹਾਂਜੀ।
ਪਰਿਵਾਰ ਦੇ ਵਿੱਚ ਪਰਿਵਾਰ ਵੀ ਆਉਂਦਾ ਜਾਂ ਤੁਸੀਂ ਇਕੱਲੇ?
ਨਹੀਂ ਬਾਬਾ ਜੀ ਆਉਂਦੇ, ਸਾਰੇ ਪਰਿਵਾਰ ਵੀ ਆਉਂਦਾ ਵਾ, ਕੋਈ ਕਿਤੇ ਆ, ਕੋਈ ਕਿਤੇ, ਇਸ ਕਰਕੇ ਆਵੇ। ਹਾਂਜੀ।
ਬਿਲਕੁਲ ਜੀ। ਦੇਖੋ ਜੀ, ਨਾਲ ਦੀ ਨਾਲ ਅੱਖਾਂ ਵੀ ਜਿਹੜੇ ਭਰਦੇ ਹੋਈ ਸੰਗਤ ਆ ਉਹ ਦਿਖਾਈ ਦਿੰਦੀ ਹੈ, ਕਿਉਂਕਿ ਇਹ ਸਥਾਨ ਹੀ ਇਸ ਤਰ੍ਹਾਂ ਦਾ। ਸੋ ਜੋ ਘਰ ਬੈਠੇ ਨਹੀਂ ਪਹੁੰਚ ਪਾਉਂਦੇ ਇਸ ਸਥਾਨ ਤੇ, ਜ਼ਰੂਰ ਕੋਸ਼ਿਸ਼ ਕਰਨ ਕਿ ਇਸ ਸਥਾਨ ਤੇ ਪਹੁੰਚਣ। ਜੇ ਨਹੀਂ ਪਹੁੰਚ ਪਾਉਂਦੇ ਤਾਂ ਸਾਡੇ ਮਾਧਿਅਮ ਰਾਹੀਂ ਜਿਹੜੇ ਦਰਸ਼ਨ ਦਿਦਾਰੇ ਆ ਉਹ ਜ਼ਰੂਰ ਕਰੋ। ਅਸੀਂ ਹਰ ਐਤਵਾਰ ਕੋਸ਼ਿਸ਼ ਕਰਦੇ ਹਾਂ ਕਿ ਸੰਗਤਾਂ ਨਾਲ ਗੱਲਬਾਤ ਕਰਕੇ ਉਹਨਾਂ ਦੀਆਂ ਜਿਹੜੀ ਆਸਥਾ ਹੈ ਉਹ ਤੁਹਾਡੇ ਰੂਬਰੂ ਕਰ ਸਕੀਏ। ਇਹ ਸਾਡੀ ਇੱਕ ਛੋਟੀ ਜਿਹੀ ਕੋਸ਼ਿਸ਼ ਹੈ ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰ ਦਿੱਤਾ ਜਾਵੇ ਤਾਂ ਜੋ ਲੋਕ ਨਹੀਂ ਪਹੁੰਚ ਪਾਉਂਦੇ, ਘਰ ਬੈਠੇ ਜਿਹੜੇ ਦਰਸ਼ਨ ਦਿਦਾਰੇ ਨੇ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਕਰ ਸਕਣ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, Live Punjabi TV, Amritsar.